Ludhiana ਦੇ ਹਲਕਾ ਵੈਸਟ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਸੰਜੀਵ ਅਰੋੜਾ ਦੀ ਹੋਈ ਜਿੱਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਸਮੇਤ ਸਮੁੱਚੀ ਲੀਡਰਸ਼ਿਪ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਉਹਨਾਂ ਲੋਕਾਂ ਦਾ ਇਸ ਜਿੱਤ ਨੂੰ ਲੈ ਕੇ ਧੰਨਵਾਦ ਵੀ ਕੀਤਾ। ਇਸ ਮੌਕੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਇਹ ਲੋਕਾਂ ਦੀ ਜਿੱਤ ਹੈ। ਇਹੀ ਨਹੀਂ, ਉਹਨਾਂ ਕਿਹਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਇਹ ਸੈਮੀਫਾਈਨਲ ਸੀ ਅਤੇ ਹੁਣ ਲੋਕਾਂ ਨੇ ਸੰਜੀਵ ਅਰੋੜਾ ਨੂੰ ਜਿੱਤ ਦਾ ਫਤਵਾ ਦਿੱਤਾ ਹੈ। ਉਹਨਾਂ ਕਿਹਾ ਹੰਕਾਰ ਦੀ ਹਾਰ ਹੋਈ ਹੈ। ਉਧਰ ਹਲਕਾ ਵੈਸਟ ਤੋਂ ਵਿਧਾਇਕ ਬਣੇ ਸੰਜੀਵ ਅਰੋੜਾ ਨੇ ਕਿਹਾ ਪਾਰਟੀ ਦੇ ਵੱਲੋਂ ਉਹਨਾਂ ਦੇ ਹੱਕ ਵਿੱਚ ਧੰਨਵਾਦ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਲਈ ਲੋਕਾਂ ਦਾ ਧੰਨਵਾਦ ਕੀਤਾ ਗਿਆ। ਮੰਤਰੀ ਬਣਾਉਣ ਨੂੰ ਲੈ ਕੇ ਵੀ ਉਹਨਾਂ ਨੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੋ ਵੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਤਨਦੇਹੀ ਨਾਲ ਉਸ ਨੂੰ ਨਿਭਾਉਣਗੇ।
ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ। ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ।
ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ ਮੈਂ, ਸਾਡੇ ਪਰਿਵਾਰ ਆਮ ਆਦਮੀ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ ਮੈਂ, ਆਪਣੇ ਪਰਿਵਾਰ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਦੋਸਤਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਜਿਹੜਾ ਇਹ ਧੰਨਵਾਦ ਰੈਲੀ ਕੱਢੀ ਹੈ, ਜਿੰਨਾ ਕਿੰਨਾ ਇਹਦੇ ਹੁਲਾਰਾ ਮਿਲਿਆ, ਕਿੰਨੇ ਲੋਕ ਇੱਥੇ ਆਏ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ। ਔਰ ਇਹ ਜਿੱਤ ਲੁਧਿਆਣੇ ਵਾਲਿਆਂ ਦੀ ਹੈ, ਮੈਂ ਲੁਧਿਆਣੇ ਵਾਲਿਆਂ ਨੂੰ ਵਧਾਈ ਦਿੰਦਾ।
ਲੋਕ ਲੁਧਿਆਣੇ ਵਾਲਿਆਂ ਨੇ ਜਿੱਤ ਤੁਹਾਨੂੰ ਦੇ- ਦੇਤੀ ਆ ਵੱਡੀ, ਹੁਣ ਮੰਤਰੀ ਪਦ ਕਦ ਮਿਲਣ ਜਾ ਰਿਹਾ ਜੀਗਾ ਹੁਣ ਸੀਐਮ ਸਾਹਿਬ ਦੇ ਨਾਲ?
ਚਲੋ ਇਹ ਇਹ ਬ- ਚੱਲ ਰਿਹਾ ਪ੍ਰੋਸੈਸ, ਇਹ ਦੱਸਾਂਗੇ ਤੁਹਾਨੂੰ ਟਾਈਮ ਨਾਲ।
ਅੱਜ ਗੱਲਬਾਤ ਹੋਈ ਹੈ ਜੀ ਕੋਈ ਮਾਨ ਸਾਹਿਬ ਨਾਲ? ਗੱਲਬਾਤ ਹੋਈ ਹੈ ਜੀ ਕੋਈ ਮਾਨ ਸਾਹਿਬ ਨਾਲ?
ਕੋਈ ਮ- ਕੋਈ ਮੰਤਰੀ ਪਦ ਲਈ ਨਾ ਮੈਂ ਅੱਜ ਤੱਕ ਮੰਗਿਆ, ਨਾ ਮੈਂ ਕਦੀ ਗੱਲ ਕਰਦਾ। ਜੋ ਪਾਰਟੀ ਹੁਕਮ ਲਗਾਏਗੀ ਮੈਨੂੰ ਮਨਜ਼ੂਰ ਹੈ।
ਸਰ, ਕਿਹਾ ਜਾ ਰਿਹਾ ਲੁਧਿਆਣੇ ਨੂੰ ਦੋ ਮੰਤਰੀ ਮਿਲਣ ਜਾ ਰਹੇ ਆ, ਤੁਹਾਡਾ ਡਿਪਟੀ ਸੀਐਮ ਦੇ ਉੱਤੇ ਨਾਮ ਹੈ, ਸਭ ਤੋਂ ਉੱਪਰ ਹੈ।
ਮੈਂ ਤੁਹਾਨੂੰ ਕਿਹਾ, ਜੋ ਹੁਕਮ ਹੋਏਗਾ ਪਾਰਟੀ ਹਾਈ ਕਮਾਂਡ ਵੱਲੋਂ ਮਨਜ਼ੂਰ ਹੈ ਮੈਨੂੰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ। Ludhiana ਦੇ ਹਲਕਾ ਵੈਸਟ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਸੰਜੀਵ ਅਰੋੜਾ ਦੀ ਹੋਈ ਜਿੱਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਸਮੇਤ ਸਮੁੱਚੀ ਲੀਡਰਸ਼ਿਪ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਉਹਨਾਂ ਲੋਕਾਂ ਦਾ ਇਸ ਜਿੱਤ ਨੂੰ ਲੈ ਕੇ ਧੰਨਵਾਦ ਵੀ ਕੀਤਾ। ਇਸ ਮੌਕੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਇਹ ਲੋਕਾਂ ਦੀ ਜਿੱਤ ਹੈ। ਇਹੀ ਨਹੀਂ, ਉਹਨਾਂ ਕਿਹਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਇਹ ਸੈਮੀਫਾਈਨਲ ਸੀ ਅਤੇ ਹੁਣ ਲੋਕਾਂ ਨੇ ਸੰਜੀਵ ਅਰੋੜਾ ਨੂੰ ਜਿੱਤ ਦਾ ਫਤਵਾ ਦਿੱਤਾ ਹੈ। ਉਹਨਾਂ ਕਿਹਾ ਹੰਕਾਰ ਦੀ ਹਾਰ ਹੋਈ ਹੈ। ਉਧਰ ਹਲਕਾ ਵੈਸਟ ਤੋਂ ਵਿਧਾਇਕ ਬਣੇ ਸੰਜੀਵ ਅਰੋੜਾ ਨੇ ਕਿਹਾ ਪਾਰਟੀ ਦੇ ਵੱਲੋਂ ਉਹਨਾਂ ਦੇ ਹੱਕ ਵਿੱਚ ਧੰਨਵਾਦ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਲਈ ਲੋਕਾਂ ਦਾ ਧੰਨਵਾਦ ਕੀਤਾ ਗਿਆ। ਮੰਤਰੀ ਬਣਾਉਣ ਨੂੰ ਲੈ ਕੇ ਵੀ ਉਹਨਾਂ ਨੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੋ ਵੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਤਨਦੇਹੀ ਨਾਲ ਉਸ ਨੂੰ ਨਿਭਾਉਣਗੇ।
ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ।
ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ।
ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ ਮੈਂ, ਸਾਡੇ ਪਰਿਵਾਰ ਆਮ ਆਦਮੀ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ ਮੈਂ, ਆਪਣੇ ਪਰਿਵਾਰ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਦੋਸਤਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਜਿਹੜਾ ਇਹ ਧੰਨਵਾਦ ਰੈਲੀ ਕੱਢੀ ਹੈ, ਜਿੰਨਾ ਕਿੰਨਾ ਇਹਦੇ ਹੁਲਾਰਾ ਮਿਲਿਆ, ਕਿੰਨੇ ਲੋਕ ਇੱਥੇ ਆਏ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ ਔਰ ਇਹ ਜਿੱਤ ਲੁਧਿਆਣੇ ਵਾਲਿਆਂ ਦੀ ਹੈ। ਮੈਂ ਲੁਧਿਆਣੇ ਵਾਲਿਆਂ ਨੂੰ ਵਧਾਈ ਦਿੰਦਾ।
ਲੁ- ਲੁਧਿਆਣੇ ਵਾਲਿਆਂ ਨੇ ਜਿੱਤ ਤੁਹਾਨੂੰ ਦੇ- ਦੇਤੀ ਆ ਵੱਡੀ, ਹੁਣ ਮੰਤਰੀ ਪਦ ਕਦ ਮਿਲਣ ਜਾ ਰਿਹਾ ਜੀਗਾ ਹੁਣ ਸੀਐਮ ਸਾਹਿਬ ਦੇ ਨਾਲ?
ਚਲੋ, ਇਹ ਇਹ ਬ- ਚੱਲ ਰਿਹਾ ਪ੍ਰੋਸੈਸ, ਇਹ ਦੱਸਾਂਗੇ ਤੁਹਾਨੂੰ ਟਾਈਮ ਨਾਲ।
ਅੱਜ ਗੱਲਬਾਤ ਹੋਈ ਹੈ ਜੀ ਕੋਈ ਮਾਨ ਸਾਹਿਬ ਨਾਲ? ਗੱਲਬਾਤ ਹੋਈ ਹੈ ਜੀ ਕੋਈ ਮਾਨ ਸਾਹਿਬ ਨਾਲ?
ਕੋਈ ਮ- ਕੋਈ ਮੰਤਰੀ ਪਦ ਲਈ ਨਾ ਮੈਂ ਅੱਜ ਤੱਕ ਮੰਗਿਆ, ਨਾ ਮੈਂ ਕਦੀ ਗੱਲ ਕਰਦਾ। ਜੋ ਪਾਰਟੀ ਹੁਕਮ ਲਗਾਏਗੀ, ਮੈਨੂੰ ਮਨਜ਼ੂਰ ਹੈ।
ਸਰ, ਕਿਹਾ ਜਾ ਰਿਹਾ ਲੁਧਿਆਣੇ ਨੂੰ ਦੋ ਮੰਤਰੀ ਮਿਲਣ ਜਾ ਰਹੇ ਆ, ਤੁਹਾਡਾ ਡਿਪਟੀ ਸੀਐਮ ਦੇ ਉੱਤੇ ਨਾਮ ਹੈ, ਸਭ ਤੋਂ ਉੱਪਰ ਹੈ।
ਮੈਂ ਤੁਹਾਨੂੰ ਕਿਹਾ, ਜੋ ਹੁਕਮ ਹੋਏਗਾ ਪਾਰਟੀ ਹਾਈ ਕਮਾਂਡ ਵੱਲੋਂ ਮਨਜ਼ੂਰ ਹੈ ਮੈਨੂੰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।